ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ
ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਸਾਹਿਬ ਦਾ ਦਰਬਾਰ ਬੜਾ ਸੋਹਣਾ ਏ।
ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਸੋਹਣਾ ਰੂਪ ਤੇ ਬੜਾ ਸਰੂਪ ਤੇਰਾ, ਸੋਹਣਾ ਜਗ ਦੇ ਵਿੱਚ ਸਤਕਾਰ ਤੇਰਾ। ਵਿੱਚ ਪ੍ਰੇਮ ਦੇ ਮਨ ਹੈ ਮਗਨ ਹੋਇਆ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ। ਜਨਮਾਂ ਜਨਮਾਂ ਦੇ ਦੁਖੜੇ ਦੂਰ ਹੋ ਗਏ, ਕੀਤਾ ਆਣ ਕੇ ਜਦੋਂ ਦੀਦਾਰ ਤੇਰਾ, ਕੀਤਾ ਆਣ ਕੇ ਜਦੋਂ ਦੀਦਾਰ ਬਣ ਕੇ ਆਪ ਨਾਨਕ ਨਿਰੰਕਾਰ ਆਇਓ, ਦਿਸੇ ਕੁਲ ਨੂੰ ਇਹੋ ਅਸਾਰ ਤੇਰਾ, ਦਿਸੇ ਕੁਲ ਨੂੰ ਇਹੋ ਅਸਾਰ ਤੇਰਾ।
ਤੇਰਾ।
ਵਿੱਚ ਪ੍ਰੇਮ ਦੇ ਮਨ ਹੈ ਮਗਨ ਹੋਇਆ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ। ਜਾਂ ਕੈ ਵਸ ਖਾਨ ਸੁਲਤਾਨ, ਜਾਂ ਕੈ ਵਸ ਹੈ ਸਗਲ ਜਹਾਨ, ਜਾਂ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਬਾਹੇ, ਕਾਜ ਤੁਮਾਰੇ ਦੇ ਨਿਬਾਹੇ। ਸਭ ਤੇ ਊਚ ਜਾਂ ਕਾ ਦਰਬਾਰ, ਸਗਲ ਭਗਤ ਜਾਂ ਕਾ ਨਾਮ ਆਧਾਰ। ਸਰਬ ਵਿਆਪਤ ਪੂਰਨ ਧਨੀ, ਜਾਂ ਕੀ ਸੋਭਾ ਘਟ ਘਟ ਬਣੀ, ਜਾਂ ਕੀ ਸੋਭਾ ਘਟ ਘਟ ਬਣੀ। ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ, ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ, ਨਾਨਕ ਖਸਮ ਪਿਆਰਾ। ਸੋਹਣਾ ਰੂਪ ਤੇ ਬੜਾ ਸਰੂਪ ਤੇਰਾ, ਸੋਹਣਾ ਰੂਪ ਤੇ ਬੜਾ ਸਰੂਪ ਤੇਰਾ, ਸੋਹਣਾ ਜਗ ਦੇ ਵਿੱਚ ਸਤਿਕਾਰ ਤੇਰਾ। ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ, ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ,
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ,
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ।
ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਸੋਹਣਾ ਰੂਪ ਤੇ ਬੜਾ ਸਰੂਪ ਤੇਰਾ, ਸੋਹਣਾ ਜਗ ਦੇ ਵਿੱਚ ਸਤਕਾਰ ਤੇਰਾ। ਵਿੱਚ ਪ੍ਰੇਮ ਦੇ ਮਨ ਹੈ ਮਗਨ ਹੋਇਆ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ, ਤਕਿਆ ਆਣ ਕੇ ਜਦੋਂ ਦਰਬਾਰ ਤੇਰਾ। ਰਾਤੀ ਰੁੱਤੀ ਥਿਤੀ ਵਾਰ, ਪਉਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਨ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨੀਸਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ, ਨਾਨਕ ਗਿਆ ਜਾਪੈ ਜਾਏ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਹੁਣ ਕਦ ਮਿਲੇ ਪ੍ਰਿਅ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜੀਓ ਘੋਲ ਘੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ, ਤਿਸ ਸੱਚੇ ਗੁਰ ਦਰਬਾਰੇ ਜੀਓ। ਆਤੀ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾਂ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਮੇਲਾ। ਲਾਖ ਭਗਤ ਜਾਂ ਕੋ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ। ਲਾਖ ਜੋਗੀ ਸਰ ਕਰਤੇ ਜੋਗਾ, ਲਾਖ ਭੋਗੀ ਸਰ ਭੋਗੈ ਭੋਗਾ। ਘਟ ਘਟ ਵਸਹਿ ਜਾਣੈ ਥੋਰਾ, ਹੈ ਕੋਈ ਸਾਜਨ ਪਰਦਾ ਤੋਰਾ, ਹੈ ਕੋਈ ਸਾਜਨ ਪਰਦਾ ਤੋਰਾ। ਅਤੀ ਉੱਚਾ ਤਾ ਕਾ ਦਰਬਾਰਾ, ਅਤੀ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, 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 ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ, ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।
ਮੇਰੇ ਸਤਿਗੁਰ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ। ਗੁਰੂ ਨਾਨਕ ਪਿਆਰੇ ਦਾ ਦਰਬਾਰ ਬੜਾ ਸੋਹਣਾ ਏ।